ਹੁਣ ਇਦੋਂ ਤਿੱਖੀ ਤਾਂ ਕੋਈ ਚੀਜ਼ ਹੋ ਨਹੀਂ ਸਕਦੀ ਹੈ ਨਾ ਬਈ।
ਲੈ, ਇਹਦਾ ਲੋਹੀ ਚੱਕ ਲਿਆ।
ਲੈ ਬਈ ਚੱਕ ਲੈ ਬਈ, ਜਿੰਨਾ ਤੇਰੇ 'ਚ ਜ਼ੋਰ ਆ ਨਾ ਉਨਾ ਲਾ ਲਾ ਤੂੰ।
ਲੈ ਇਹ ਇਹਦਾ ਜ- ਲੈ ਵੀ ਹੁਣ ਬੱਚੇ ਤੁਹਾਡੇ ਪੈਨ ਵੀ ਤੋੜ ਲੈਣਾ, ਤੁਸੀਂ ਬੱਚੇ ਨੂੰ ਪੈਨ ਤੋੜਤਾ ਕੁੱਟੋਗੇ, ਐ ਨਹੀਂ ਕਹੋਗੇ ਵੀ ਟਾਇਲ ਹੈ।
ਲੈ ਲੈ ਆਹ ਦੇਖ ਲੈ ਬਈ, ਆ ਮੇਖ ਵੀ ਦਿਖਾ ਦੇ ਬਾਈਆਂ ਨੂੰ ਮੂਹਰੋਂ, ਠੀਕ ਆ।
ਹਾਂ,
ਮੇਖ ਘਸ ਗਈ ਤੇ ਆ ਟਾਇਲ ਦੇਖ ਲਓ ਬਈ, ਆ ਤੁਹਾਡੇ ਸਾਹਮਣੇ ਆ ਚੀਜ਼ਾਂ ਹਨ ਜੀ।
ਲੈ ਉਵੇਂ ਹੀ ਪਈ ਆ
ਕਹਿ ਦਿੰਦਾ ਯਾਰ ਸਾਡੇ ਤਾਂ ਆਹ ਚੀਜ਼ ਬਈ ਆਹ ਰੇਟ, ਮੈਂ ਕਹਿੰਦਾ ਵੀਰੇ ਉਹਦੇ ਨਾਲੋਂ ਮੈਂ ਤੁਹਾਨੂੰ ਦੋ ਰੁਪਏ ਸਸਤੀ ਦੇ ਕੇ ਤੇਰੇ ਘਰੇ ਮਾਲ ਭੇਜ ਦਿੰਦਾ ਵੀ ਕੱਲ ਨੂੰ ਲਾਂਭਾ ਨਾ ਦਈ ਉਹ ਚੀਜ਼ ਦਾ।
ਜੀ।
ਹਾਂ,
ਜੀ ਬਾਈ, ਆ ਲੋਹਾ ਕਿਵੇਂ ਰੱਖ ਲਿਆ
ਇਹ ਵੀ ਬਈ ਆਪਾਂ ਕਸਟਮਰਾਂ ਖਾਤਰ ਹੀ ਰੱਖਿਆ ਹੋਇਆ ਇਹ।
ਹੁਣ? ਭਰੀ ਦਾਣੇ ਦੀ ਟਰਾਲੀ ਅੰਦਰ ਵੜੂ ਸਿੱਧਾ ਸਿੱਧੀ ਕਿਸਾਨਾਂ ਦੇ।
ਬਿਲਕੁਲ ਬਿਲਕੁਲ ਬਾਈ, ਬਿਲਕੁਲ
ਇੱਕ ਹੋਰ ਵੀ ਹੁੰਦਾ, ਜੇ ਵਧੀਆ ਟਾਇਲ ਲੱਗੀ ਹੋਵੇ ਬਾਈ, ਸੋਰੇ ਤੋਂ ਸਲਾਬ ਨੂੰ ਤਾਂ ਜਮੀ ਰੋਕ ਦਿੰਦੀ ਆ।
ਬਾਈ, ਪੂਰਾ ਹੀ ਫਰਕ ਪੈਂਦਾ। ਵਿਟਰੀਫਾਈਡ ਜਿਹੜੀ ਪ੍ਰੋਪਰ ਪੂਰੀ ਵਿਟਰੀਫਾਈਡ ਟਾਇਲ ਹੈ, ਉਹ ਚੀਜ਼ ਨਾਲ ਪੂਰਾ ਫਰਕ ਪੈਂਦਾ ਬਈ ਇਹ ਚੀਜ਼ਾਂ ਦੇ ਨਾਲ।
ਠੀਕ
ਅਸੀਂ ਗਾਹਕ ਨੂੰ ਗਾਹਕ ਨਹੀਂ ਸਮਝਦੇ, ਅਸੀਂ ਉਹਨੂੰ ਆਪਦਾ ਪਰਿਵਾਰਿਕ ਮੈਂਬਰ ਸਮਝ ਕੇ ਗਾਈਡ ਕਰਦੇ ਹਾਂ ਕਸਟਮਰ ਨੂੰ ਪਹਿਲਾਂ।
ਜੀ ਜੀ ਬਾਈ, ਮੈਨੂੰ ਲੱਗਦਾ ਪੂਰਾ ਪਹਾੜੀ ਚੱਕੀ ਖੜੇ ਨੇ ਬਾਈ, ਐਡੇ ਐਡੇ ਡਿਜ਼ਾਈਨ ਮੈਂ ਪਹਿਲੀ ਵਾਰ ਦੇਖੇ ਨੇ ਆਹ ਐਡੇ ਐਡੀ ਚੀਜ਼।
ਹਾਂਜੀ ਹਾਂਜੀ ਵੀਰੇ, ਇਹ ਸਾਰੇ ਜਿਹੜਾ ਸਾਈਜ਼ ਆ ਗਿਆ ਛੇ ਚਾਰ ਦਾ ਸਾਈਜ਼ ਆ ਗਿਆ ਟਾਇਲ ਦਾ ਹੈ।
ਹੂੰ
ਇਹ ਸਾਰੀ ਜੁਆਇੰਟਲੈਸ ਹੁੰਦੀ ਹੈ, ਇਹਦਾ ਜੋੜ ਨਹੀਂ ਪਤਾ ਲੱਗਦਾ ਜੀ।
ਲੈ ਵੀ ਚੌਵੀ ਘੰਟੇ ਤੁਸੀਂ ਮਸ਼ੀਨਾਂ ਕੰਮ ਕਰਦੇ ਦੇਖੇ ਨੇ, ਪਰ ਆ ਬੰਦੇ ਚੌਵੀ ਘੰਟੇ ਨਹੀਂ ਬਹਿੰਦੇ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਨੂੰ ਵਧਾਈਆਂ ਬਈ ਬਣ ਕੇ। ਮੰਨ ਲਓ ਭਰ ਦੇ ਨਾ ਪੱਥਰ ਲੈ ਜਾਂਦੇ ਹੋ। ਤੇ ਡਰਾਈਵਰ ਕਿੱਥੇ ਆ? ਕੀ ਹਾਲ ਆ ਬਾਈ?
ਠੀਕ ਆ ਬਾਈ, ਵਧੀਆ।
ਮਤਲਬ ਕਿ ਕੀ ਕੀ ਢੋਣਾ?
ਪੱਥਰ ਬਾਈ, ਟਾਈਲਾਂ।
ਬਾਥਰੂਮਾਂ ਦਾ, ਰਸੋਈਆਂ ਦਾ, ਵਿਹੜਿਆਂ ਚ ਲਾਉਣ ਵਾਲਾ
ਹਾਂਜੀ ਹਾਂਜੀ, ਗ੍ਰੇਨੇਟ ਵਗੈਰਾ।
ਬਾਈ ਪੂਰਾ ਮਸ਼ਹੂਰ ਆ ਇਹਨਾਂ ਦਾ ਪੱਥਰ।
ਹਾਂਜੀ ਹਾਂਜੀ।
ਤੇ ਇਹਨਾਂ ਦਾ ਕੋਈ ਲਾਂਭਾ ਤਾਂ ਨਹੀਂ ਆਉਂਦਾ? ਕਿੱਡੀ ਕਿੱਡੀ ਕੁ ਦੂਰ ਜਾਣਾ?
ਨਹੀਂ ਆਉਂਦਾ ਜੀ। ਬਹੁਤ ਦੂਰ ਤੱਕ ਜੀ।
ਅੱਜ ਕਿੱਥੇ ਚੱਲਿਆ ਬਾਈ?
ਅੱਜ ਗਿੱਦੜਬਾਹਾ ਜੀ।
ਆ ਜਾ ਬਾਈ। ਕੀ ਕੰਮ ਕਰਦੇ ਬਾਈ ਨਾਲ?
ਆਹੀ ਪੱਥਰ ਦੀ ਲੋਹਾ ਲੋਹਾ ਢੋਆ ਢੋਆਈ।
ਭਰਦੇ ਹੁਣ ਚਾਹ ਚੂ ਪੀ ਲਈ?
ਹਾਂਜੀ, ਚਾਹ ਚੂਹ ਪੀ, ਓਕੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਬਾਈ ਲੋਕਾਂ ਨੂੰ ਰੇਟ ਤਾਂ ਆਪਾਂ ਠੀਕ ਹੀ ਦੇਣਾ, ਮੰਨ ਲਓ ਲੋਕਾਂ ਨੂੰ ਆਪਾਂ ਸਸਤੇ ਦੇ ਚੱਕਰ 'ਚ ਨਹੀਂ ਪੈਣਾ, ਪਰ ਉਲਾਂਭਾ ਜਮਾਂ ਖਤਮ ਕਰਨਾ, ਠੀਕ ਹੈ ਜੀ।
ਠੀਕ ਹੈ ਬਈ, ਠੀਕ ਹੈ ਜੀ, ਠੀਕ ਹੈ ਬਈ, ਠੀਕ ਹੈ ਬਈ, ਓਕੇ, ਠੀਕ ਹੈ ਬਈ।
ਜੇ ਆਪਾਂ ਇੱਧਰ ਦੀ ਗੱਲ ਕਰ ਲਈਏ, ਪਹਿਲਾਂ ਮੇਨ ਆ ਗਿਆ ਮੂਹਰੋਂ ਵਾਸ਼ਰੂਮ ਜੇ ਆ ਗਿਆ, ਆਪਾਂ ਅੰਦਰ ਕਰਦੇ ਹਾਂ ਨਾ, ਤੇ ਆਹ ਫਲੋ ਉਹ ਟਾਇਲ ਆ ਮੰਨ ਲਓ ਜਿਹੜੇ
ਹਾਂਜੀ ਬਈ, ਹਾਂਜੀ ਬਈ, ਹਾਂਜੀ ਹਾਂਜੀ। ਇਹ ਪਾਰਕਿੰਗ ਟਾਇਲ ਆ ਗਈ ਬਈ ਸਾਰੀ, ਜਿਹੜੀ ਆਪਣੀ ਆਊਟਰ ਏਰੀਆ ਦੇ ਵਿੱਚ ਲਾ ਸਕਦੇ ਇਹਨੂੰ ਕਿਤੇ।
ਜਿਵੇਂ ਪੋਰਚ ਹੋ ਗਿਆ, ਬਾਹਰੇ ਹੋ ਗਈ।
ਹਾਂਜੀ, ਧੁੱਪ ਦੇ ਉੱਤੇ ਛੱਤ ਦੇ ਉੱਤੇ ਲਾ ਸਕਦੇ ਆ ਆਪਾਂ ਇਹਨੂੰ।
ਹੂੰ ਹੂੰ ਤੇ ਕੁਆਲਿਟੀ ਜੀ।
ਹਾਂਜੀ ਵੀਰੇ, ਇਹ ਸਾਰੀ ਇਹ ਵਿਟਰੀਫਾਈਡ ਬਾਡੀ ਹੈ, ਇਹ ਜ਼ੀਰੋ ਪਰਸੈਂਟ ਪਾਣੀ ਪੀਂਦੀ ਹੈ ਵੀਰੇ। ਇਹਦੇ ਵਿੱਚ ਨਾ ਦੋ ਕੁਆਲਿਟੀਆਂ ਆ ਜਾਂਦੀਆਂ ਵੀਰੇ, ਇੱਕ ਵੀਹ ਪਰਸੈਂਟ ਪਾਣੀ ਪੀਂਦੀ ਹੈ ਟਾਇਲ ਤੇ ਇੱਕ ਜ਼ੀਰੋ ਪਰਸੈਂਟ ਵਾਲੀ ਹੁੰਦੀ ਹੈ।
ਹਾਂ ਹੂੰ ਹੂੰ
ਇਹ ਜਿਹੜੀ ਸੈਰਾਜੋਤ ਕੰਪਨੀ ਦੀ ਜਿਹੜੀ ਟਾਇਲ ਹੈ, ਇਹ ਸਾਰੀ ਜ਼ੀਰੋ ਪਰਸੈਂਟ ਵਾਲੀ ਹੈ।
ਇਹ ਇਹ ਐਵੇਂ ਹੁੰਦਾ ਜਿਵੇਂ ਇੱਟਾਂ 'ਚ ਹੁੰਦਾ, ਅੱਬਲ ਇੱਟ ਜਾਂ ਛੱਟੇ ਵਾਲੀ ਹੋ ਗਈ ਜੀ।
ਬਿਲਕੁਲ ਬਿਲਕੁਲ ਵੀਰੇ, ਉਹੀ ਚੀਜ਼ ਹੁੰਦੀ ਹੈ, ਸੇਮ ਹੁੰਦੀ ਹੈ ਇਹਦੇ ਵਿੱਚ ਜਿਹੜੀ ਕੁਆਲਿਟੀ ਹੁੰਦੀ ਹੈ।
ਹੂੰ ਹੂੰ ਤੇ ਤੇ ਬਈ ਮੰਨ ਲਓ ਇਹ ਮੈਨੂੰ ਗੱਲ ਦੱਸ, ਹੁਣ ਲੈਣ ਤੋਂ ਪਹਿਲਾਂ ਆਪਾਂ ਇੱਕ ਗੱਲ ਦੇਖਦੇ ਹਾਂ, ਜੇ ਕੋਈ ਆਮ ਬੰਦਾ ਖਰੀਦਣ ਆ ਗਿਆ, ਇਹ ਏਸੇ ਪੀਸ ਨਕਲੀ ਹੁੰਦਾ, ਇੱਕ ਅਸਲੀ ਹੁੰਦਾ, ਐਵੇਂ ਪਛਾਣ ਤਾਂ ਨਹੀਂ ਸਕਦਾ ਹਰੇਕ ਬੰਦਾ?
ਹਾਂਜੀ ਵੀਰੇ, ਹਾਂਜੀ ਬਈ, ਹਾਂਜੀ ਬਈ, ਬਿਲਕੁਲ। ਨਹੀਂ ਬਈ, ਇਹਦਾ ਜੇ ਤੁਹਾਨੂੰ ਪਰਖ ਹੈਗੀ ਟਾਇਲ ਫੇਰ ਤਾਂ ਤੁਸੀਂ ਇਹਦੀ ਪਹਿਚਾਣ ਹੈਗੀ, ਨਹੀਂ ਆਮ ਬੰਦੇ ਨੂੰ ਇਹਦੀ ਪਹਿਚਾਣ ਹੈ ਨਹੀਂਗੀ ਵੀ ਇਹ ਵਿਟਰੀਫਾਈਡ ਬੋਡੀ ਹੈ ਜਾਂ ਪੋਰਸਲੀਨ ਬੋਡੀ ਹੈ ਇਹ।
ਹੈ ਹੈਗੇ ਨੇ ਪੰਜ ਸੱਤ ਲੁਕੋ ਇਹਦੇ ਵਿੱਚ,
ਹਾਂਜੀ ਹਾਂਜੀ ਵੀਰੇ, ਹਾਂਜੀ, ਬਹੁਤ ਕੁਛ ਹੈ ਵੀਰੇ, ਬਹੁਤ ਕੁਛ ਹੈ ਮਾਰਕੀਟ ਦੇ ਵਿੱਚ ਜਿਹੜਾ ਚੱਲ ਰਿਹਾ।
ਠੀਕ ਹੈ।
ਹਾਂਜੀ ਹਾਂਜੀ
ਤੇ ਮੈਂ ਗੱਲ ਇਹ ਕਹੀ ਵੀ ਆਪਣਾ ਸਾਰਾ ਸ਼ੋਰੂਮ ਕੁਆਲਿਟੀ ਤੇ ਕੰਮ ਕਰਦਾ, ਵੀ ਕੋਈ ਬੰਦਾ ਆ ਕੇ ਉਲਾਂਭਾ ਨਹੀਂ ਦੇ ਸਕਦਾ, ਕਿੱਡਾ ਮਰਜ਼ੀ ਪਰਖੀ ਬੰਦਾ ਲਿਆਂਦਾ।
ਹਾਂਜੀ ਹਾਂਜੀ ਵੀਰੇ, ਬਿਲਕੁਲ ਬਿਲਕੁਲ ਬਾਈ, ਹਾਂਜੀ ਹਾਂਜੀ।
ਤੇ ਇਹ ਪੋਰਸ਼ਨ 'ਚ ਕਿੰਨੇ ਕੁ ਡਿਜ਼ਾਈਨ ਮਿਲ ਜਾਣਗੇ, ਇਹ ਦੱਸ ਦੋਗੇ ਮੈਨੂੰ?
ਇਹ ਸਾਰੀ ਡਿਜ਼ਾਈਨ ਬਾਈ, ਸਾਰੀ ਡਿਜ਼ਾਈਨਿੰਗ ਇਹ ਆਊਟਰ ਏਰੀਏ ਦੀ ਪਈ ਆ, ਵੱਖਰੀ ਵੱਖਰੀ ਡਿਜ਼ਾਈਨ, ਵੱਖਰੇ ਵੱਖਰੇ ਕਲਰ ਆ ਜਾਂਦੇ ਆ।
ਜੀ। ਹੂੰ
ਇੱਕ ਬਈ ਇਹਦੀ ਜਿਹੜੀ ਥਿਕਨੈਸ ਹੈ ਨਾ, ਇਹ ਦੋ ਥਿਕਨੈਸ ਦੇ ਵਿੱਚ ਚੱਲਦੀ ਹੈ, ਇੱਕ ਗਿਆਰਾਂ ਐਮ ਐਮ ਤੇ ਇੱਕ ਬਾਰਾਂ ਐਮ ਐਮ ਦੇ ਵਿੱਚ ਮੋਟਾਈ ਜਿਹੜੀ ਹੁੰਦੀ ਹੈ।
ਮੋਟਾਈ ਜੀ।
ਮਾਰਕੀਟ ਦੇ ਵਿੱਚ ਕਈ ਵਾਰ ਨਾ ਕਸਟਮਰ ਨੂੰ ਇੱਥੇ ਹੀ ਕਨਫਿਊਜ਼ ਕਰ ਦਿੰਦਾ, ਅਗਲਾ ਕਹਿੰਦਾ ਯਾਰ ਮੈਂ ਸੈਰਾਜੋਤ ਦੀ ਕੰਪਨੀ ਦੇ ਸ਼ੋਰੂਮ ਤੇ ਗਿਆ, ਉਹਨਾਂ ਦਾ ਰੇਟ ਪਲੱਸ ਸੀ, ਦੂਜਿਆਂ ਦਾ ਘੱਟ ਸੀਗਾ। ਉਹ ਮੋਟਾਈ ਦੀ ਪਰਖ ਨਹੀਂ ਕਰਦਾ ਯਾਰ, ਜੇ ਉਹਨਾਂ ਦਾ ਰੇਟ ਸੈਰਾਜੋ ਦਾ ਪਲੱਸ ਸੀ ਤਾਂ ਕਿਉਂ ਸੀਗਾ?
ਹਾਂ ਹਾਂ ਹੂੰ
ਇਹ ਚੀਜ਼ ਦਾ ਬੜਾ ਬਾਈ ਇਹਦੇ ਵਿੱਚ ਓਲਾ ਹੁੰਦਾ। ਸਾਰੀ ਪ੍ਰੋਪਰ ਬਾਰਾਂ ਐਮ ਐਮ ਥਿਕਨੈਸ ਦੇ ਵਿੱਚ ਟਾਈਲ ਆ ਜਾਂਦੀ ਹੈ ਸਾਰੇ।
ਮਤਲਬ ਕਿ ਜੇ ਥੋੜੀ ਜਿਹੀ ਮੋਟਾਈ ਵੱਧਦਾ ਤਾਂ ਕੁਆਲਿਟੀ ਬਹੁਤ ਹਾਈ ਹੋ ਜਾਂਦੀ ਆ।
ਹਾਂਜੀ, ਕੁਆਲਿਟੀ ਦਾ ਬਹੁਤ ਫਰਕ ਪੈ ਜਾਂਦਾ ਜੀ ਇਹਦੇ ਨਾਲ
ਲੈ ਵੀ ਸੱਜਣੋ, ਜੇ ਥੋੜੀ ਜਿਹੀ ਵੀ ਮੋਟੀ ਆ ਤਾਂ ਤੁਹਾਡੇ ਮਤਲਬ ਕਿ ਘਰੇ ਦੁੱਗਣੀ ਕੁਆਲਿਟੀ ਦੂ। ਜੇ ਆਪਾਂ ਵਾਸ਼ਰੂਮਾਂ ਦੀ ਗੱਲ ਕਰ ਲਈਏ, ਵਾਸ਼ਰੂਮ 'ਚ ਕਿੰਨੇ ਕੁ ਡਿਜ਼ਾਈਨ ਮਿਲ ਜਾਣਗੇ?
ਜੀ ਵੀਰੇ।
ਹੁਣ ਲੋਕ ਡਿਜ਼ਾਈਨਾਂ ਮਗਰ ਪੈ ਗਏ ਵੀ ਮੇਰਾ ਵੱਖਰਾ ਹੋਵੇ, ਹਰੇਕ ਅਲੱਗ ਵਾਸ਼ਰੂਮ ਵੱਖਰਾ ਹੋਵੇ।
ਹਾਂਜੀ, ਇਹਦੇ ਵਿੱਚ ਨਾ ਬਾਈ ਜੀ ਅਸੀਂ ਵੀ ਪਹਿਲਾਂ ਛੋਟਾ ਸਾਈਜ਼ ਚੱਲਦਾ ਸੀ ਵਾਸ਼ਰੂਮ ਦਾ, ਬਾਰਾਂ ਅਠਾਰਾਂ ਲਾ ਲਓ, ਬਾਰਾਂ ਚੌਵੀ, ਉਸ ਤੋਂ ਬਾਅਦ ਫਿਰ ਦੋ ਬਾਈ ਚਾਰ ਚੱਲ ਪਿਆ।
ਜੀ
ਹੁਣ ਇਹ ਨਾ ਆਪਣੀ ਡਿਸਪਲੇ ਲੱਗੀ ਹੋਈ ਹੈ ਸਾਰੀ ਵਾਸ਼ਰੂਮਾਂ ਦੀ, ਕਸਟਮਰ ਨੂੰ ਸਮਝ ਆ ਜਾਂਦਾ ਵੀ ਮੇਰੇ ਘਰੇ ਜਾ ਕੇ ਕਿੱਦਾਂ ਦੀ ਚੀਜ਼ ਬਣਨੀ ਹੈ ਆਪਣੀ ਵਾਸ਼ਰੂਮ ਦੇ।
ਜੀ ਐ ਜੀ ਹਾਂ, ਇਹ ਤੁਸੀਂ ਆਪ ਡਿਜ਼ਾਈਨ ਬਣਾ ਦਿੰਦੇ ਹੋ ਜੀ?
ਹਾਂਜੀ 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 ਵੀਰੇ।
ਇਹ ਨਾਲ ਦੀ ਨਾਲ ਕੱਟ ਪੀਸ ਲੱਗੇ ਹੋਣੇ, ਉਹਦੇ ਵਿੱਚ ਭਰੇ ਹੋਏ ਨੇ ਬਈ। ਤੇ ਇਹ ਇਹੀ ਟਾਇਲ 'ਚ ਹੋਰ ਡਿਜ਼ਾਈਨ ਵੀ ਬਣ ਜਾਂਦਾ ਤੁਹਾਡੇ ਕੋਲੋਂ?
ਹਾਂਜੀ ਹਾਂਜੀ, ਜਿੱਦਾਂ ਦਾ ਮਰਜ਼ੀ ਆਪਾਂ ਕੋਈ ਡਿਜ਼ਾਈਨਿੰਗ ਚੇਂਜ ਕਰਨੀ ਹੈ, ਡਿਜ਼ਾਈਨ ਚੇਂਜ ਹੋ ਜਾਂਦਾ ਵੀਰੇ ਇਹਦਾ। ਜਿੱਦਾਂ ਦਾ ਤੁਹਾਨੂੰ ਡਿਜ਼ਾਈਨ ਨੇ, ਦੋ ਚਾਰ ਡਿਜ਼ਾਈਨ ਤੁਹਾਨੂੰ ਬਣਾ ਕੇ ਦੇ ਦਾਂਗੇ, ਜਿਹੜਾ ਤੁਹਾਨੂੰ ਬੈਸਟ ਲੱਗਦਾ ਉਹ ਤੁਸੀਂ ਲਾ ਸਕਦੇ ਹੋ ਆਪਣੇ ਘਰੇ ਜਾ ਕੇ।
ਹੂੰ ਕਲਰ ਕੰਬੀਨੇਸ਼ਨ ਅਲੱਗ-ਅਲੱਗ ਕਰ ਦੋਗੇ।
ਕਲਰ ਕੰਬੀ। ਹਾਂਜੀ ਹਾਂਜੀ ਵੀਰੇ, ਹਾਂਜੀ
ਤੇ ਇਹ ਤਰ੍ਹਾਂ ਦੇ ਵਾਸ਼ਰੂਮ ਨੇ ਇਹਨਾਂ ਕੋਲੇ। ਤੇ ਜੇ ਬਈ ਵਾਸ਼ਰੂਮ ਦੇਖੀ ਆਪਾਂ ਵੀ ਲੋਕ ਵੀ ਬਹੁਤ ਘੱਟ ਰੁਪਈਏ 'ਚ ਤਿਆਰ ਕਰ ਦਿੰਦੇ ਨੇ, ਮੈਂ ਅਕਸਰ ਸੁਣਿਆ ਵੀ ਘੱਟ ਰੁਪਈਏ 'ਚ ਵਾਸ਼ਰੂਮ ਤਿਆਰ ਕਰਾਓ, ਤੇ ਉਹਦੇ ਆਹ ਵਾਲ ਟਾਇਲ 'ਚ ਵੀ ਮਤਲਬ ਕੁਆਲਿਟੀ ਦਾ ਉਹੀ ਫਰਕ ਪਊ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਜਿਹੜੀ ਵਾਲ ਟਾਈਲ ਆ ਵਾਸ਼ਰੂਮ ਦੀ ਜਿਹੜੀ ਸਟਾਰਟਿੰਗ ਆ ਛੇ ਹਜ਼ਾਰ ਪੈਂਹਠ ਸੌ ਤੋਂ ਸਟਾਰਟ ਹੋ ਜਾਂਦਾ ਬਈ ਦੋ ਬਾਈ ਚਾਰ ਦਾ। ਉਸ ਤੋਂ ਉੱਪਰ ਤੱਕ ਜਿਵੇਂ ਜਿਵੇਂ ਰੇਂਜ ਕੁਆਲਿਟੀ ਟਾਈਲ ਦੀ ਮੈਟਰ ਕਰਦੀ ਹੈ ਵੀ ਆਪਾਂ ਕਿੱਦਾਂ ਦੀ ਟਾਈਲ ਲਾਉਣੀ ਆ ਉਹਦੇ ਉੱਤੇ।
ਹੂੰ
ਹੁਣ ਟਾਈਲ ਸੈਕਿੰਡ ਦੀ ਲਾਵਾਂਗੇ ਆਪਾਂ ਤਾਂ ਸਾਰਾ ਪੰਜ ਹਜ਼ਾਰ ਪਚਵੰਜਾ ਸੌ 'ਚ ਹੀ ਤਿਆਰ ਹੋ ਜਾਣਾ ਵਾਸ਼ਰੂਮ।
ਹੂੰ ਹੂੰ ਹੂੰ
ਜੇ ਟਾਈਲ ਆਪਾਂ ਕੁਆਲਿਟੀ 'ਚ ਲਾਵਾਂਗੇ ਤਾਂ ਬਈ ਥੋੜਾ ਰੇਟ ਦਾ ਫਰਕ ਪੈਣਾ ਹੀ ਪੈਣਾ ਫਿਰ ਉਹ ਚੀਜ਼ ਦੇ ਵਿੱਚ।
ਜੇ ਤਾਂ ਜੇ ਤਾਂ ਨਕਲੀ ਟਾਇਲ ਲੱਗ ਗਈ ਬੰਦੇ ਦੇ, ਕਿਸੇ ਨੇ ਲੁੱਟ ਲਿਆ ਬਾਥਰੂਮ 'ਚ, ਉਹਦੇ ਬਾਈ ਕੀ ਕੀ ਮਤਲਬ ਲਾਂਭਾ ਹੋਊ ਨਕਲੀ ਟਾਇਲ ਲੱਗੀ ਦਾ ਇੱਕ ਤਾਂ?
ਹਾਂਜੀ ਬਿਲਕੁਲ ਜੀ ਵੀਰੇ, ਉਹ ਸਾਰੀ ਉਹਦੀ ਪਾਲਿਸ਼ ਗਲੇਜ, ਇੱਕ ਸੈਰਾਮਿਕ ਗਲੇਜ ਹੁੰਦੀ ਆ ਉਹ ਉਹ ਟਾਈਮ ਪੈ ਕੇ ਉਹਦੇ ਉੱਤੇ ਦਾਗ ਵੀ ਪੈਣੇ ਸਟਾਰਟ ਹੋ ਜਾਣਗੇ, ਉਹਦੀ ਚਮਕ ਵੀ ਘਟ ਜੂਗੀ।
ਹਾਂਜੀ, ਸਾਫ਼ ਹੀ ਨਹੀਂ ਹੋਊਗੀ ਤੇ ਉਹ ਵੀ ਪਾਣੀ ਪੀਂਦੀ ਹੋਊਗੀ।
ਹਾਂਜੀ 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 ਵੀਰੇ, ਪਾਣੀ ਪੀਊਗੀ, ਰਿਜ਼ਰਵ ਕਰੂਗੀ ਪਾਣੀ ਅੰਦਰ। ਹਾਂਜੀ ਹਾਂਜੀ
ਠੀਕ ਹੈ। ਤੇ ਉਹਦੇ ਮਿੱਤਰੋ ਲੈਣ ਦਾ ਵੀ ਖਤਮ ਹੁੰਦਾ, ਆਪਾਂ ਅਕਸਰ ਦੇਖਦੇ ਹਾਂ। ਮੇਰਾ ਖਿਆਲ ਇੱਕ ਹੋਰ ਵੀ ਹੁੰਦਾ, ਜੇ ਵਧੀਆ ਟਾਇਲ ਲੱਗੀ ਹੋਵੇ ਬਾਈ, ਸੋਰੇ ਤੋਂ ਸਲਾਬ ਨੂੰ ਤਾਂ ਜਮੀ ਰੋਕ ਦਿੰਦੀ ਆ।
ਬਾਈ, ਪੂਰਾ ਹੀ ਫਰਕ ਪੈਂਦਾ। ਵਿਟਰੀਫਾਈਡ ਜਿਹੜੀ ਪ੍ਰੋਪਰ ਪੂਰੀ ਵਿਟਰੀਫਾਈਡ ਟਾਇਲ ਹੈ, ਉਹ ਚੀਜ਼ ਨਾਲ ਪੂਰਾ ਫਰਕ ਪੈਂਦਾ ਬਈ ਇਹ ਚੀਜ਼ਾਂ ਦੇ ਨਾਲ।
ਠੀਕ ਹੈ।
ਜਿਹੜੀ ਸੈਰਾਮਿਕ ਟਾਇਲ ਹੁੰਦੀ ਹੈ, ਉਹ ਜਦੋਂ ਸਲਾਬ ਆਉਂਦੀ ਹੈ, ਪਾਣੀ ਨੂੰ ਖਿੱਚਦੀ ਹੈ ਅੰਦਰ, ਉਹ ਟਾਈਮ ਪੈ ਕੇ ਉਹ ਟਾਇਲ ਡਿੱਗਣਾ ਸਟਾਰਟ ਹੋ ਜਾਂਦੀ ਹੈ।
ਹੂੰ ਹੂੰ
ਔਰ ਜਿਹੜੀ ਵਿਟਰੀਫਾਈਡ ਟਾਇਲ ਹੁੰਦੀ ਹੈ, ਇਹ ਪਾਣੀ ਤਾਂ ਪੀਣਾ ਨਹੀਂ ਇਹਨੇ, ਔਰ ਜੇ ਕੋਈ ਪਾਈਪ ਵਗੈਰਾ ਕੋਈ ਲੀਕ ਹੋ ਗਈ ਜਾਂ ਕੁਝ ਵੀ ਲੀਕਿੰਗ ਦੀ ਸ਼ਿਕਾਇਤ ਹੈ ਤਾਂ ਪਾਣੀ ਇਹਦੇ ਸਾਈਡਾਂ ਥਾਣੀ ਚੱਲ ਪਊਗਾ, ਟਾਇਲ ਨੂੰ ਨੁਕਸਾਨ ਨਹੀਂ ਹੁੰਦਾ ਜੀ ਇਹਦੇ ਵਿੱਚ ਆਪਣਾ।
ਹੂੰ ਆਮ ਬੰਦਾ ਇਹ ਚੀਜ਼ਾਂ ਸੱਜਣੋਂ ਪਹਿਚਾਨ ਨਹੀਂ ਸਕਦਾ।
ਹਾਂਜੀ
ਆਪਾਂ ਨਾ ਹੱਥਾਂ ਦੇ ਮੁੜਕੇ ਦੀ ਕਮਾਈ ਹੁੰਦੀ, ਕਿਸਾਨ ਵੀਰ ਆਉਂਦੇ ਨੇ, ਮਸਾਂ ਕਮਾਈਆਂ ਕਰਦੇ ਨੇ, ਜਦੋਂ ਸ਼ੋਰੂਮ ਤੇ ਜਾਂਦੇ ਨੇ ਉਹ ਇੱਕੋ ਚੀਜ਼ ਦੇਖ ਕੇ ਫਸ ਜਾਂਦੇ ਹੁੰਦੇ ਨੇ, ਆ ਵੀਹ ਰੁਪਏ ਦਿੰਦੇ ਨੇ, ਆ ਬਾਈ ਦਿੰਦੇ ਨੇ, ਉੱਥੇ ਪੈਂਤੀ ਲੱਗ ਰਹੀ ਹੈ ਸਾਨੂੰ।
ਹਾਂਜੀ ਵੀਰੇ। ਹਾਂਜੀ ਹਾਂਜੀ ਬਾਈ, ਬਿਲਕੁਲ ਬਿਲਕੁਲ।
ਤੇ ਉਸ ਹਿਸਾਬ ਨਾਲ ਬਈ ਰੇਟ ਦਾ ਆਪਣਾ ਦੁੱਗਣ ਦਾ ਵੀ ਨਹੀਂ ਫਰਕ ਹੈਗਾ, ਪਰ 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 ਕੁਆਲਿਟੀ ਕੁਆਲਿਟੀ ਚਾਰ ਗੁਣਾ ਜ਼ਿਆਦਾ।
ਨਹੀਂ ਬਾਈ, ਕੋਈ ਬਾਹਲਾ ਫਰਕ ਨਹੀਂਗਾ ਬਾਈ ਰੇਟ ਦਾ, ਕੋਈ ਕੁਆਲਿਟੀ ਦਾ ਦਿਨ ਰਾਤ ਦਾ ਫਰਕ ਹੈ ਬਾਈ, ਕੁਆਲਿਟੀ ਦਾ ਦਿਨ ਰਾਤ ਦਾ ਫਰਕ ਕਹਿ ਸਕਦੇ ਆਪਾਂ ਇਹ ਚੀਜ਼ਾਂ ਦੇ ਵਿੱਚ।
ਹੂੰ ਮੈਂ ਤਾਂ ਸੱਜਣੋਂ ਤੁਹਾਨੂੰ ਇਹੀ ਰਾਏ ਦਿੰਦਾ ਵੀ ਪੈਸਾ ਨਾ ਗਵਾਓ ਆਪਦਾ।
ਹਾਂਜੀ ਵੀਰੇ।
ਦੋ ਦੋ ਸਾਲਾਂ ਬਾਅਦ ਤੁਹਾਨੂੰ ਫਿਰ ਪਤਾ ਲੱਗੂਗਾ ਨਾਲ ਤਾਂ ਵੀ ਪੈਸਾ ਵੀ ਗਵਾ ਲਿਆ, ਨਾਲੇ ਟਾਈਲਾਂ ਵੀ ਦੁਬਾਰੇ ਸਾਰੀਆਂ ਲਾਉਣੀਆਂ ਪਈਆਂ ਨੇ।
ਹਾਂਜੀ, ਇਹ ਛੋਟੇ ਵਾਸ਼ਰੂਮ ਬਾਈ, ਜਿਵੇਂ ਜਿਹਨੇ ਕੋਈ ਛੋਟਾ ਸਾਈਜ਼ ਲਾਉਣਾ ਬਾਰਾਂ ਅਠਾਰਾਂ ਦਾ, ਬਾਰਾਂ ਚੌਵੀ ਦਾ, ਇਹ ਉਹ ਸਾਈਜ਼ ਛੋਟਾ ਵਾਸ਼ਰੂਮ ਹੁੰਦਾ, ਜਿਵੇਂ ਆਊਟਰ ਏਰੀਆ 'ਚ ਬਾਹਰ ਬਣਿਆ ਹੁੰਦਾ, ਅਗਰ ਆਪਣੇ ਘਰਾਂ ਦੇ ਵਿੱਚ ਜਿਵੇਂ ਟੈਂਪਰੇਰੀ ਕਹਿ ਲਈਏ ਆਪਾਂ,
ਇੱਧਰ ਆਹ ਕੀ ਚੀਜ਼ਾਂ ਨੇ? ਹੂੰ ਜੀ।
ਜੀ।
ਉੱਥੇ ਬਾਈ ਫਿਰ ਅਗਲਾ ਕਹਿੰਦਾ ਥੋੜਾ ਬਜਟ ਬਾਈ ਘਟਾਉਣਾ, ਉੱਥੇ ਫਿਰ ਆਹ ਚੀਜ਼ ਲੱਗ ਜਾਂਦੀ ਹੈ ਵਾਸ਼ਰੂਮਾਂ ਦੇ।
ਇਹ ਕੁਆਲਿਟੀ ਵੀ ਉਹੀ ਆ।
ਹਾਂਜੀ ਹਾਂਜੀ, ਇਹ ਵੀ ਸਾਰਾ ਪ੍ਰੀਮੀਅਮ ਦੇ ਵਿੱਚ ਸੈਰਾਜੋਤ ਦੀ ਸਾਰੀ ਕੁਆਲਿਟੀ ਆਊਗੀ ਇਹ।
ਆ ਮਿੱਤਰੋ, ਇਹਨਾਂ ਦੇ ਗੋਦਾਮ 'ਚ ਲੱਗ ਪਿਆ ਡਿਜ਼ਾਈਨ। ਇੱਥੇ ਤੁਹਾਨੂੰ ਜਿੰਨੇ ਕੁ ਲੱਗੇ ਉਹਨਾਂ ਥਾਂ ਮੈਨੂੰ ਲੱਗਦਾ ਥੋੜਾ, ਤਾਂ ਹੀ ਡਿਸਪਲੇ ਨਹੀਂ ਲੱਗੀ।
ਇਹਦੇ ਵਿੱਚ ਨਾ ਬਈ ਇੱਕ ਛੋਟਾ ਜਿਹਾ ਕੀ ਹੈ, ਇਹ ਵੀ ਸਾਈਜ਼ ਛੋਟਾ, ਇਹ ਸੈਰਾਮਿਕ ਹੈ, ਠੀਕ ਹੈ ਜੀ। ਇਹਦੇ ਵਿੱਚ ਦੋ ਕੁਆਲਿਟੀਆਂ ਆਉਂਦੀਆਂ, ਇੱਕ ਇਕੱਲੀ ਮਿੱਟੀ ਹੁੰਦੀ ਹੈ, ਮਿੱਟੀ ਦੇ ਉੱਪਰ ਪਾਲਿਸ਼ ਹੁੰਦੀ ਹੈ, ਠੀਕ ਹੈ।
ਜੀ ਜੀ। ਹੂੰ
ਇਹ ਸੈਰਾਜੋਤ ਦੀ ਕੁਆਲਿਟੀ ਜਿਹੜੀ ਹੈਗੀ ਇਹ ਵਾਟਰਪ੍ਰੂਫ ਹੈ, ਸਾਰੀ ਸਾਰੀ ਵਾਟਰਪ੍ਰੂਫ ਕੁਆਲਿਟੀ ਹੈ।
ਠੀਕ ਆ, ਮਿੱਟੀ ਦੇ ਉੱਪਰ ਪੌਲਸ ਉਹ ਉਹ ਵੀ ਦੇਖਣ ਚ ਐਂ ਲੱਗੂਗੀ ਨਕਲੀ ਟਾਇਲ।
ਹਾਂਜੀ ਬਿਲਕੁਲ, ਦਿਖਣ 'ਚ ਤੁਹਾਨੂੰ ਸੇਮ ਲੱਗੂਗੀ, ਸੇਮ ਡਿਜ਼ਾਈਨ ਹੋਊਗਾ, ਪਰ ਉਹਦਾ ਜਦੋਂ ਪਰਖ ਜਦੋਂ ਤੁਸੀਂ ਲੱਗ ਗਿਆ ਘਰੇ ਆਪਣਾ ਟਾਈਮ ਪੈ ਕੇ ਉਹ ਚੀਜ਼ ਦਾ ਆਪਾਂ ਨੂੰ ਰਿਜ਼ਲਟ ਆਊ, ਯਾਰ ਵਾਕਈ ਵਾਟਰਪ੍ਰੂਫ ਸੀ ਕਿ ਸੈਰਾਮਿਕ ਸੀਗਾ ਇਹ।
ਹੂੰ
ਹਾਂਜੀ ਵੀਰੇ,
ਹੂੰ ਔਲੇ ਦਾ ਖਾਦਾ ਕਹਿੰਦੇ ਬਾਅਦ ਚ ਸਵਾਦ ਦਿੰਦਾ। ਤੇ ਬਈ ਆ ਆ ਜਿਹੜੀਆਂ ਆ ਨੇ ਦੋ ਚਾਰ ਦੇ ਪੀਸ ਨੇ, ਇਹ ਆ ਕਿੱਥੇ ਯੂਜ਼ ਹੁੰਦਾ ਆਪਾਂ ਹੁਣ ਵਧੀਆ?
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ। ਇਹ ਵੀਰੇ ਵਾਲ ਟਾਈਲ ਆ ਜਾਂਦੀ ਹੈ ਲੈਦਰ ਫਿਨਿਸ਼ ਦੇ ਵਿੱਚ, ਇਹਨੂੰ ਐਕਸਟਰਾ ਕਾਰਬਨ ਕਹਿ ਦਿੰਦੇ ਆ।
ਹੂੰ
ਕੋਈ ਆਪਾਂ ਐਲਈਡੀ ਪੈਨਲ ਆਪਣਾ ਹਾਈਲਾਈਟ ਕਰਨਾ ਜਾਂ ਵਾਸ਼ਰੂਮ ਦੀ ਵਾਲ ਹਾਈਲਾਈਟ ਕਰਨੀ ਹੈ, ਉੱਥੇ ਇਹ ਚੀਜ਼ਾਂ ਬਈ ਲੱਗਦੀਆਂ, ਸਾਰੀਆਂ ਲਗਜ਼ਰੀ ਚੀਜ਼ਾਂ ਆ ਗਈਆਂ ਸਾਰੀ।
ਆ
ਇਹਦੀ ਫਿਨਿਸ਼ਿੰਗ ਲੈਦਰ ਚ ਆ ਜੂਗੀ, ਜਿਵੇਂ ਆਹ ਦੇਖੋ ਤੁਸੀਂ।
ਆ ਬਰੀਕੀ ਜੀ ਦੇਖੋ, ਤੁਹਾਨੂੰ ਵੀਡੀਓ 'ਚ ਕਈ ਵਾਰੀ ਨਾ ਦੇਖੇ ਬਈ ਇਹ ਡਿਜ਼ਾਈਨ ਬਹੁਤ ਨਵੇਂ ਨੇ, ਮੰਨ ਲਓ ਇਹ ਇਹਨਾਂ ਦੇ ਵੀ ਕਾਪੀਆਂ ਆ ਗਈਆਂ
ਹਾਂਜੀ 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 ਵੀਰੇ, ਇਹ ਬਿਲਕੁਲ ਜਿਹੜੀਆਂ ਸੈਕਿੰਡ ਦੀਆਂ, ਜਿਹੜੀਆਂ ਕੋਈ ਮਹਿੰਗੇ ਡਿਜ਼ਾਈਨ ਹੈ ਵੀਰੇ, ਉਹਨਾਂ ਦੀਆਂ ਨਹੀਂ ਹਜੇ ਤੱਕ ਕਾਪੀਆਂ ਆਈਆਂ। ਜਿਹੜੀਆਂ ਨਾਰਮਲ ਡਿਜ਼ਾਈਨ ਚੱਲਦੇ ਆ ਮਾਰਕੀਟ ਵਿੱਚ, ਉਹਨਾਂ ਦੀਆਂ ਕਾਪੀਆਂ ਹੈਗੀਆਂ।
ਵੀ ਉਹ ਸੇਮ ਲੱਗਦੇ ਤਾਂ ਉਵੇਂ ਦੇਖਣ ਨੂੰ ਨੇ, ਪਰ ਕੁਆਲਿਟੀ ਜ਼ੀਰੋ।
ਹਾਂਜੀ ਹਾਂਜੀ, ਕੁਆਲਿਟੀ ਦਾ ਬਹੁਤ ਫਰਕ ਹੁੰਦਾ ਬਾਈ। ਹਾਂਜੀ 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 ਬਾਈ, ਇਹਦੇ ਵਿੱਚ ਹੁਣ ਬਾਈ ਇਹ ਜਿਹੜੀ ਟਾਇਲ ਆ ਗਈ, ਇਹਦਾ ਸੇਮ ਮੈਟ ਔਰ ਸੇਮ ਗਲੋਸ।
ਲੈ ਵੀ ਸੱਜਣੋ, ਇਹਨਾਂ ਵਿੱਚ ਵੀ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ
ਅਦਰ ਪਹਿਲਾਂ ਕੀ ਹੁੰਦਾ ਸੀ, ਆਪਾਂ ਨੂੰ ਗਲੋਸ ਮਿਲ ਜਾਂਦਾ ਸੀ ਡਿਜ਼ਾਈਨ ਦੇ ਵਿੱਚ ਔਰ ਸੇਮ ਮੈਟ ਨਹੀਂ ਉਸੇ ਡਿਜ਼ਾਈਨ 'ਚ ਮਿਲਦਾ ਸੀਗਾ।
ਜੀ। ਹੂੰ
ਸੈਰਾਜੋਤ ਇੱਕ ਐਸੀ ਕੰਪਨੀ ਹੈ ਜਿਹੜੀ ਸੇਮ ਗਲੋਸ ਸੇਮ ਮੈਟ ਦੇ ਵਿੱਚ ਡਿਜ਼ਾਈਨ ਲੈ ਕੇ ਆਈ ਹੈ ਬਾਈ।
ਘਰਾਂ ਦੀਆਂ ਕੰਧਾਂ ਨੂੰ ਤੁਸੀਂ ਧਰਤੀ ਤੇ ਕੰਧਾਂ ਨੂੰ ਇੱਕ ਰੂਪ ਦੇ ਸਕਦੇ ਹੋ, ਹਨਾ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ,
ਤੇ ਇਹ ਮਤਲਬ ਕਿ ਯਾਰ ਮੈਂ ਇਹ ਕਹਿਣਾ, ਇਹ ਸ਼ੋਰੂਮ ਵਾਲੇ ਸੈਰਾਜੋਤ ਸੈਰਾਮਿਕ ਭੁੱਚੋ ਮੰਡੀ ਖੜਾ, ਜਿੱਥੇ ਮੈਂ ਅਕਸਰ ਗੱਲ ਕਰਦਾ ਹੁੰਦਾ, ਇਹ ਤੁਹਾਡੂ ਮੰਨ ਲਾ ਸਜਾਵਟ ਦਾ ਵੀ ਧਿਆਨ ਰੱਖਦੇ ਨੇ ਵੀ ਪੱਥਰ ਨਾਲ ਤੁਹਾਡੇ ਇੱਕ ਮੈਚ ਹੀ ਨਾ ਹੋਵੇ, ਤੁਹਾਡੇ ਕੰਧਾਂ ਫਲੋਰ ਮਿਲ ਜੇ।
ਹਾਂਜੀ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ।
ਤੇ ਇਹਦੇ ਵਿੱਚ ਫਿਰ ਮੈਚਿੰਗ ਜਿਵੇਂ ਕਿੰਨੇ ਕੁ ਡਿਜ਼ਾਈਨ ਹੋਣਗੇ
ਇਹ ਚ ਬਾਈ ਮੇਰੇ ਕੋਲ ਦੋ ਬਾਈ ਚਾਰ ਦੇ ਵਿੱਚ ਡੇਢ ਸੌ ਤੋਂ ਪਲੱਸ ਡਿਜ਼ਾਈਨਿੰਗ ਆ ਜਾਂਦੀ ਹੈ ਸੈਰਾਜੋਤ ਦੀ ਜਿਹੜੀ ਹੈਗੀ।
ਜਿਹੜਾ ਜਮਾ ਮੈਚ ਹੋ?
ਹਾਂਜੀ ਹਾਂਜੀ, ਪ੍ਰੋਪਰ ਜਿਹੜੀ ਮੈਚਿੰਗ ਆ ਜਾਂਦੀ ਹੈ, ਸਾਰੀ ਮੈਚਿੰਗ
ਲੈ ਵੀ ਸੱਜਣੋ, ਤੇ ਇਹਦੇ ਵਿੱਚ ਤਾਂ ਕੋਈ ਅੰਤ ਨਹੀਂ ਜੇ ਮੈਂ ਤੁਹਾਨੂੰ ਖੋਲਣ ਲੱਗ ਗਿਆ।
ਇਹ ਸਾਰੀ ਐਂਡਲੈਸ ਆ ਜੂਗੀ ਸਾਰੀ ਦਾ ਇਹਦਾ ਰੇਸ਼ਾ ਮੈਚ ਹੋਊਗਾ, ਜਿੰਨੀ ਹੈਗੀ ਮਾਰਬਲ ਸ਼ੇਡ ਦੇ ਵਿੱਚ ਸਾਰੀ ਦਾ ਰੇਸ਼ਾ ਮੈਚ ਹੋਣਾ ਹੀ ਇਹ ਚੀਜ਼ਾਂ ਦਾ।
ਜਦੋਂ ਪੱਥਰ ਲੈਣ ਆਏ ਨਾ, ਥੋੜਾ ਕੁ ਜ਼ੋਰ ਹੋਰ ਲਾ ਦਿਓ, ਆਹ ਚੀਜ਼ਾਂ ਲੈ ਜਿਓ ਜੇ ਤੁਸੀਂ ਪਿੰਡ ਚੋਂ ਘਰ ਨੂੰ ਵੱਖਰਾ ਬਣਾਉਣਾ ਚਾਹੁੰਦੇ ਹੋ। ਬਈ ਆਹ ਹਾਈਲਾਈਟਰ ਆ ਕੀ ਆ, ਕਿੱਥੇ ਲੱਗੂ ਇਹ?
ਇਹ ਵੀ ਕਿਚਨ ਦਾ ਫਰੰਟ ਲੱਗਦਾ ਹੀ ਇਹਦਾ, ਕੋਈ ਐਲਈਡੀ ਪੈਨਲ ਆਪਾਂ ਹਾਈਲਾਈਟ ਕਰਨਾ, ਵਾਲ ਦਾ ਥੋੜਾ ਏਰੀਆ, ਵਾਸ਼ ਬੇਸਿਨ ਦਾ ਥੋੜਾ ਏਰੀਆ ਹਾਈਲਾਈਟ ਕਰਨਾ, ਉੱਥੇ ਯੂਜ਼ ਹੁੰਦੀਆਂ ਬਾਈ ਇਹ।
ਹਾਂ, ਵੀ ਆਪਦੀ ਮਰਜ਼ੀ ਅਨੁਸਾਰ ਥੋੜਾ ਕੁ ਲਾ ਲਾ।
ਹਾਂਜੀ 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 ਬਿਲਕੁਲ, ਹਾਂ ਹਾਂ ਵਧੀਆ ਵਧੀਆ ਬਾਈ, ਪੂਰੇ ਪੂਰੇ ਸਟਰੋਂਗ ਆ ਜਾਂਦੇ ਆ ਇਹ ਸਕੁਅਰ ਫੁੱਟ ਦੇ ਵਿੱਚ।
ਇਹ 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 ਡਿਜ਼ਾਈਨ ਮਜ਼ਬੂਤੀ ਵਾਲੇ ਨੇ ਪੂਰੇ ਫੁੱਲ ਫੁੱਟਾਂ ਸਕੁਅਰ ਫੁੱਟਾਂ 'ਚ ਮਿਲਦਾ ਇਹ।
ਹਾਂਜੀ, ਕਲਰ ਆਪਸ਼ਨ ਇਹਦੇ ਵਿੱਚ ਹਾਂਜੀ ਸਾਰੀ ਤਰ੍ਹਾਂ ਦੇ ਮਿਲ ਜਾਂਦੇ ਆ।
ਇਹ 'ਚ ਕਲਰ ਕੁਲਰ ਕੋਈ ਮਰਜ਼ੀ ਲੈ ਲਾ। ਲੈ ਉਹ ਸੱਜਣੋ, ਕਿੰਨੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਆ ਵੀ ਥੋੜੇ ਥੋੜੇ ਆਈਟਮਾਂ ਘਰਾਂ 'ਚ ਲਾ ਸਕਦੇ ਆ ਅੰਦਰ। ਇਹ ਵੀ ਹਾਈਲਾਈਟਰ ਆ ਹੈ ਬਾਈ।
ਹਾਂਜੀ, ਜਿੰਨਾ ਕੁ ਆਪਾਂ ਵਾਲ ਹਾਈਲਾਈਟ ਕਰਨੀ ਆ ਆਪਣੇ ਅਕੋਰਡਿੰਗ, ਉਨੀ ਕੁ ਇਹਨੂੰ ਹਾਈਲਾਈਟ ਕਰ ਸਕਦੇ ਆ ਆਪਾਂ ਚੀਜ਼ ਨੂੰ।
ਹੂੰ
ਕੋਈ ਘਰ ਦੀ ਆਪਣੇ ਕੋਈ ਡਰੈਸਿੰਗ ਦੀ ਹੋ ਗਈ ਵਾਲ ਹੋ ਗਈ ਜਾਂ ਕਿਚਨ ਦੀ ਵਾਲ ਹੋ ਗਈ ਜਾਂ ਕੋਈ ਵਾਸ਼ਰੂਮ ਦਾ ਤੁਸੀਂ ਸ਼ਾਵਰ ਏਰੀਆ ਹਾਈਲਾਈਟ ਕਰਨਾ ਹੈ, ਉੱਥੇ ਤੁਸੀਂ ਇਹਨਾਂ ਨੂੰ ਲਾ ਸਕਦੇ ਹੋ ਇਹ ਚੀਜ਼ਾਂ ਨੂੰ ਜੀ।
ਠੀਕ। ਹੂੰ ਜੀ। ਮੰਨ ਲਓ ਪੰਜ ਸੱਤ ਚੀਜ਼ਾਂ ਐਸੀਆਂ ਨੇ ਘਰ 'ਚ ਜਿੱਥੇ ਆਪਾਂ ਇਹਨੂੰ ਲਾ ਸਕਦੇ ਹਾਂ। ਅੰਦਰ ਨਾ ਤੁਹਾਡੇ ਜਮੀ ਜੋੜ ਨਹੀਂ ਦੇਖਣਾ। ਆਹ ਬਾਈ ਮੈਨੂੰ ਲੱਗਦਾ ਪੂਰਾ ਪਹਾੜੀ ਚੱਕੀ ਖੜੇ ਨੇ ਬਾਈ, ਐਡੇ ਐਡੇ ਡਿਜ਼ਾਈਨ ਮੈਂ ਪਹਿਲੀ ਵਾਰ ਦੇਖੇ ਨੇ ਆਹ ਐਡੀ ਐਡੀ ਚੀਜ਼।
ਹਾਂਜੀ ਹਾਂਜੀ ਵੀਰੇ, ਇਹ ਸਾਰੇ ਜਿਹੜਾ ਸਾਈਜ਼ ਆ ਗਿਆ ਛੇ ਚਾਰ ਦਾ ਸਾਈਜ਼ ਆ ਗਿਆ ਟਾਇਲ ਦਾ ਹੈ।
ਹੂੰ
ਇਹ ਸਾਰੀ ਜੁਆਇੰਟਲੈਸ ਹੁੰਦੀ ਹੈ, ਇਹਦਾ ਜੋੜ ਨਹੀਂ ਪਤਾ ਲੱਗਦਾ ਜੀ।
ਜੀ
ਇਹ ਮੰਨ ਲਓ ਰੂਮ ਦੇ ਵਿੱਚ ਸਾਰੇ ਪੰਜ ਚਾਰ ਪੀਸ ਹੀ ਲੱਗਣੇ ਹੁੰਦੇ ਆ।
ਜੀ। ਉਹ ਪੰਜਾਂ ਚਾਰਾਂ ਵੀ ਐ ਲੱਗੂ ਵੀ ਇੱਕ ਪੀਸ ਹੀ ਲੱਗਿਆ
ਹਾਂਜੀ ਹਾਂ, ਇੱਕ ਪੀਸ ਹੀ ਲੱਗਿਆ ਹੋਇਆ, ਇਹਦਾ ਜੁਆਇੰਟ ਨਹੀਂ ਦਿਖਦਾ ਜੀ ਇਹ ਟਾਇਲ ਦਾ ਜਿਹੜਾ ਸਾਰਾ ਹੈਗਾ ਇਹ।
ਬਾਈ। ਜੇ ਐਡੀ ਕੁਆ ਲਾਊਗਾ, ਮਤਲਬ ਕਿ ਐਡੀ ਦੀ ਫਿਰ ਕੁਆਲਿਟੀ ਤੇ ਸੇਫਟੀ ਰਹਿੰਦੀ ਆ।
ਬਾਈ ਹਾਂ ਹਾਂ ਬਿਲਕੁਲ ਬਿਲਕੁਲ, ਜਿਹੜੇ ਚੰਗੇ ਵਧੀਆ ਕਾਰੀਗਰ ਆ ਵਧੀਆ, ਉਹਦੀ ਗ੍ਰੇਸ ਬਹੁਤ ਹੁੰਦੀ ਹੈ ਬਾਈ ਮੇਨ ਹੈ, ਕਿਉਂਕਿ ਗ੍ਰੇਸ ਹੋਣੀ ਹੈ, ਜੋੜ ਘਟੇਗਾ ਆਪਣਾ ਔਰ ਉਨੀ ਉਹ ਚੀਜ਼ ਦੀ ਟਾਇਲ ਦੀ ਗ੍ਰੇਸ ਹੋਣੀ ਹੈ ਆਪਣੀ।
ਜੀ
ਬਾਈ ਇਹਦੇ ਵਿੱਚ ਮੇਰੇ ਕੋਲੇ ਜਿਹੜੀ ਛੇ ਬਾਈ ਚਾਰ ਦੇ ਵਿੱਚ ਸੱਠ ਤੋਂ ਪਲੱਸ ਡਿਜ਼ਾਈਨਿੰਗ ਆ ਜਾਂਦੀ ਹੈ ਜੀ ਇਹਦੇ ਵਿੱਚ।
ਜੀ ਜੀ। ਲੈ ਵੀ ਜੇ ਤੁਸੀਂ ਘਰਾਂ ਤੇ ਕੋਠੇ 'ਚ ਕੁਛ ਵੱਖਰਾ ਕਰਨਾ ਚਾਹੁੰਦੇ ਹੋ, ਪਿੰਡ ਤੋਂ ਵੱਖਰਾ, ਤਾਂ ਆਹ ਟਾਇਲ ਲੈ ਸਕਦੇ ਹੋ।
ਹਾਂਜੀ
ਇਹਦੇ ਵਿੱਚ ਡਿਜ਼ਾਈਨ ਇੰਨੇ ਨੇ, ਮੰਨ ਲਓ ਜੇ ਕਿਤੋਂ ਮਿਲੂ ਤਾਂ ਇੱਕ ਦਾ ਡਿਜ਼ਾਈਨ ਮਿਲਦਾ ਹੋਊ ਬਾਈ, ਹਨਾ
ਹਾਂਜੀ ਹਾਂਜੀ, ਇਹਦੇ ਵਿੱਚ ਔਨਵੈਕਸ ਵੀ ਆ ਜਾਂਦਾ, ਮਾਰਬਲ ਲੁੱਕ ਆ ਜਾਂਦੀ ਹੈ, ਹਰ ਤਰ੍ਹਾਂ ਦਾ ਸ਼ੇਡ ਆ ਜਾਂਦਾ ਹੈ, ਬੋਟੋਚੀਨੋ ਆ ਜਾਂਦਾ, ਸਤਵਾਰੀਓ ਆ ਜਾਂਦਾ ਜਿੱਦਾਂ।
ਜੀ? ਡਾਰਕ ਲਾਈਟ।
ਹਾਂਜੀ ਹਾਂਜੀ,
ਇਹ ਸਾਰਾ ਕਿੰਨੇ ਦਾ? ਤਿੰਨ ਢਾਈ ਬਾਈ ਢਾਈ ਦਾ।
ਇਹ ਢਾਈ ਬਾਈ ਢਾਈ ਦਾ ਸਾਈਜ਼ ਆ ਜਾਊਗਾ ਜੀ, ਢਾਈ ਬਾਈ ਢਾਈ ਦਾ ਸਾਈਜ਼ ਆ ਜਾਊਗਾ।
ਇਧਰਲੇ ਪਾਸੇ ਦਿਖਾਈ। ਲੈ ਦੇਖ, ਜਮਾ ਲਾਈਟ ਰੰਗ, ਸਰਦਾਰੀ ਰੰਗ ਕਹਿੰਦੇ ਨੇ ਇਹਨਾਂ ਨੂੰ। ਇਹਨੂੰ ਇਹ ਪੱਥਰ ਤੁਸੀਂ ਲੈ ਸਕਦੇ ਹੋ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਇਹ ਸਾਈਜ਼ ਆ ਜਾਊਗਾ ਜੀ ਫਿਰ ਢਾਈ ਬਾਈ ਸਵਾ ਪੰਜ ਦਾ, ਬੱਤੀ ਚੌਂਹਠ ਜਿਹਨੂੰ ਕਹਿ ਦਿੰਦੇ ਆ।
ਜੀ
ਹਾਂਜੀ ਹਾਂਜੀ, ਅਸੀਂ ਗਾਹਕ ਨੂੰ ਗਾਹਕ ਨਹੀਂ ਸਮਝਦੇ, ਅਸੀਂ ਉਹਨੂੰ ਆਪਦਾ ਪਰਿਵਾਰਿਕ ਮੈਂਬਰ ਸਮਝ ਕੇ ਗਾਈਡ ਕਰਦੇ ਹਾਂ ਕਸਟਮਰ ਨੂੰ।
ਜੀ
ਪਹਿਲਾਂ ਪਹਿਲਾਂ ਉਹਦੀ ਮਨ ਦੀ ਇੱਛਾ ਪੁੱਛਦੇ ਵੀ ਉਹਨੂੰ ਕੀ ਲਾਉਣਾ, ਕੀ ਚੋਇਸ, ਫਿਰ ਉਸ ਤੋਂ ਬਾਅਦ ਉਹਨੂੰ ਅਸੀਂ ਅੱਗੇ ਐਡਵਾਈਸ ਦਿੰਦੇ ਹਾਂ ਵੀ ਭਾਈ ਤੁਹਾਡੇ ਆਹ ਸਾਈਜ਼ ਆਹ ਕੁਆਲਿਟੀ ਲਾਓ ਤੁਸੀਂ।
ਜੀ।
ਇਹ ਨਹੀਂਗਾ ਭਾਜੀ ਗਾਹਕ ਆਇਆ ਤੇ ਉਹਨੂੰ ਬਾਲ ਲਓ ਤੇ ਬਸ ਉਹਨੂੰ ਦੇ ਕੇ ਤੇ ਤੋਰ ਦਿਓ, ਬਸ ਉਹਨੂੰ ਕੁਝ ਦੱਸਣਾ ਨਹੀਂ, ਸਮਝਾਉਣਾ ਨਹੀਂ ਆ, ਉਹ ਚੀਜ਼ਾਂ ਨਹੀਂ ਆ।
ਹੂੰ ਜੀ।
ਬਾਕੀ ਬਾਈ ਜੀ ਸਭ ਤੋਂ ਮੇਨ ਗੱਲ ਇਹ ਹੈ, ਜਿੰਨੇ ਪੰਜਾਬ ਦੇ ਵਿੱਚ ਸ਼ੋਰੂਮ ਹੈ ਕੰਪਨੀ ਦੇ ਡਾਇਰੈਕਟ ਹੈ, ਕੋਈ ਉਹਦੇ ਵਿੱਚ ਸੈਕਿੰਡ ਪਰਸਨ ਨਹੀਂਗਾ ਵੀ ਕਿਸੇ ਨੂੰ ਅੱਗੇ ਅਥੋਰਾਈਜ਼ਡ ਕੀਤਾ ਹੋਇਆ, ਕੋਈ ਵਿਚੋਲਾ ਨਹੀਂਗਾ।
ਜ਼ਿਆਦਾ ਨੇ ਜੀ ਜੀ। ਵਿਚੋਲਾ ਵਿਚੋਲਾ ਨਹੀਂ ਹੈ। ਹਾਂ
ਜੋ ਵੀ ਬੈਨੀਫਿਟ ਕੰਪਨੀ ਨੇ ਦੇਣੇ ਆ ਕਸਟਮਰ ਨੂੰ ਦੇਣੇ ਆ ਇਹਦੇ ਵਿੱਚ।
ਜੀ।
ਸਭ ਤੋਂ ਮੇਨ ਗੱਲ ਬਾਈ ਜੀ ਇੱਥੇ ਹੈ।
ਹੂੰ।
ਹਾਂਜੀ
ਆਹ ਰਸੋਈ ਚ ਲਾਉਣ ਨੂੰ ਇੱਕ ਚੀਜ਼ ਹੋਰ ਦੇਤੀ ਤੁਹਾਨੂੰ ਕੰਧਾਂ ਤੇ, ਆਹ ਮੰਨ ਲਓ ਸੈਲਫਾਂ ਤੇ ਬਾਈ।
ਹਾਂਜੀ ਹਾਂਜੀ,
ਇੱਕ ਤਾਂ ਬਾਈ ਕੀ ਲਾਉਂਦੇ ਨੇ ਲੋਕ ਸੈਲਫਾਂ ਤੇ, ਉਹ ਕੀ ਹੁੰਦਾ?
ਉਹ ਜਿਵੇਂ ਪਹਿਲਾਂ ਬਈ ਜਿਹੜੀਆਂ ਚੀਜ਼ਾਂ ਪਹਿਲਾਂ ਗ੍ਰੇਨਾਈਟ ਚੱਲਦਾ ਹੁੰਦਾ ਸੀਗਾ, ਪਹਿਲਾਂ ਤਾਂ ਉਹ ਕੱਲਾ ਮਾਰਬਲ ਵਾਈਟ ਮਾਰਬਲ ਸੀਗਾ, ਉਸ ਤੋਂ ਬਾਅਦ ਫਿਰ ਗ੍ਰੇਨਾਈਟ ਆ ਗਿਆ, ਠੀਕ ਹੈ ਜੀ।
ਹਾਂ। ਹੂੰ ਹੂੰ
ਹੁਣ ਇਹ ਚੀਜ਼ਾਂ ਲਗਜ਼ਰੀ ਲੁੱਕ ਆ ਗਈਆਂ, ਜਿਵੇਂ ਇਹ ਟਾਇਲ ਦੇ ਵਿੱਚ ਹੈ, ਫੁੱਲ ਬੋਡੀ ਦੇ ਵਿੱਚ ਹੈ, ਜਿਹੜੀ ਇਹਦੀ ਥਿਕਨੈਸ ਆ ਜਾਂਦੀ ਹੈ ਸੋਲਾਂ ਐਮ ਐਮ ਹੁੰਦੀ ਹੈ।
ਜੀ।
ਹਾਂਜੀ, ਔਰ ਬਹੁਤ ਸੋਹਣੀ ਕਿਚਨ ਬਣਦੀ ਹੈ ਇਹ ਚੀਜ਼ਾਂ ਨਾਲ।
ਨਹੀਂ, ਇਹ ਇਹਦਾ ਕੀ ਵੱਖਰਾ ਫਰਕ ਆ? ਉਹ ਵੀ ਸਾਫ਼ ਹੁੰਦਾ, ਉਹ ਵੀ ਚਲੋ ਇੰਨਾ ਮੋਟਾ ਹੁੰਦਾ। ਇਹ ਮੰਨ ਲਓ ਕੀ ਇਹ ਲਾਉਣ ਲੋਕ ਵੀ ਕੀ ਇਹਦੀ ਮਜ਼ਬੂਤੀ ਆ?
ਹਾਂਜੀ, ਇਹਦੀ ਬਈ ਇੱਕ ਤਾਂ ਚਮਕ ਬਹੁਤ ਆਉਂਦੀ ਹੈ, ਸੋਹਣੀ ਲੱਗਦੀ ਹੈ ਕਿਚਨ।
ਇਹ ਚਮਕ ਘਟਦੀ ਨਹੀਂ।
ਹਾਂਜੀ, ਇਹਦੀ ਚਮਕ ਨਹੀਂ ਜਾਂਦੀ ਇਹਦੀ, ਔਰ ਕੋਈ ਸਕ੍ਰੈਚ ਨਹੀਂ ਪੈਂਦਾ ਇਹਦੇ ਉੱਤੇ।
ਹੂੰ ਜੀ।
ਹਾਂਜੀ
ਮਤਲਬ ਕਿ ਕੋਈ ਰੋਟੀ ਬਣਾਉਣ ਲੱਗ ਜਾਂਦੇ ਨੇ ਸੈਲਫ ਤੇ, ਕੁਝ ਵੀ ਕਰਦੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਕੁਛ ਨਹੀਂ ਹੁੰਦਾ ਜੀ ਇਹ ਚੀਜ਼ ਨੂੰ।
ਰਸੋਈ ਬਹੁਤ ਥੋੜੀ ਚੀਜ਼ ਹੁੰਦੀ ਹੈ, ਉੱਥੇ ਤੁਸੀਂ ਆਹ ਲਾ ਲਓ। ਹੁਣ ਉਹ ਦੋ ਚੀਜ਼ਾਂ ਦਾ ਖਹਿੜਾ ਛੱਡ ਦਿਓ ਜਿਹੜੇ ਲਾਉਂਦੇ ਨੇ, ਇਹ ਨਵੀਂ ਚੀਜ਼।
ਹਾਂਜੀ
ਇਹਦੇ ਵਿੱਚ ਡਿਜ਼ਾਈਨ ਹੋਰ ਵੀ ਮਿਲਣਗੇ ਬਾਈ?
ਹਾਂਜੀ ਹਾਂਜੀ, ਆਹ ਡਿਜ਼ਾਈਨਿੰਗ ਆ ਗਈ, ਬਾਕੀ ਆ ਨੀਚੇ ਲੱਗੇ ਹੋਏ ਆ ਸਾਰੇ ਕਾਊਂਟਰ, ਮੈਟ ਦੇ ਵਿੱਚ ਵੀ ਆ ਜਾਂਦੀ ਹੈ ਇਹਦੀ ਕੁਆਲਿਟੀ। ਜਿਵੇਂ ਆ ਮੈਟ ਦੇ ਵਿੱਚ ਆ ਗਏ, ਜਿਵੇਂ ਜੇ ਕਿਸੇ ਨੇ ਕੋਈ ਮੈਟ ਕਿਚਨ ਬਣਾਉਣੀ ਹੈ, ਆ ਸਾਰੀ ਮੈਟ ਦੇ ਵਿੱਚ ਹੈ ਜਿਵੇਂ।
ਹੂੰ ਜੀ। ਇੱਕ ਨਾ ਮੈਂ ਤੁਹਾਨੂੰ ਲੋਹਾ ਦਿਖਾਉਣਾ, ਲੋਹਾ ਟਾਈਲਾਂ ਵਾਲੇ ਸ਼ੋਰੂਮ ਤੇ ਲੋਹਾ ਪਿਆ ਬਾਈ।
ਹਾਂਜੀ, <laughs> ਇਹ ਵੀ ਬਾਈ ਆਪਾਂ ਕਸਟਮਰਾਂ ਖਾਤਰ ਹੀ ਰੱਖਿਆ ਹੋਇਆ ਇਹ।
ਆਹ ਲੋਹਾ ਕਿਵੇਂ ਰੱਖ ਲਿਆ ਹੈ? ਹਾਂ, ਹੁਣ ਭਰੀ ਦਾਣੇ ਦੀ ਟਰਾਲੀ ਅੰਦਰ ਵੜੂ ਸਿੱਧਾ ਸਿੱਧੀ ਕਿਸਾਨਾਂ ਦੇ।
ਹਾਂਜੀ ਬਿਲਕੁਲ ਬਿਲਕੁਲ ਬਾਈ ਬਿਲਕੁਲ।
ਇੰਟਰਲੌਕ ਵੀ ਦਬ ਜਾਂਦੀ ਹੈ, ਇੰਟਰਲੌਕ ਦਾ ਵੀ ਖਹਿੜਾ ਛੱਡ ਦੋ ਤੇ ਦੂਜੀਆਂ ਇੱਟਾਂ ਤਾਂ ਦਬਣੀ ਦਬਣੀ ਨੇ।
ਬਿਲਕੁਲ ਜੀ।
ਆਹ ਟਾਈਲਾਂ ਲਾ ਲਓ ਜੇ ਤੁਸੀਂ ਘਰੋਂ ਬਾਈ, ਭਰੀ ਦਾਣੇ ਟਰਾਲੀ ਤੇ ਚੜ੍ਹ ਜੂ ਤੇ।
ਹਾਂ ਹਾਂ ਬਿਲਕੁਲ ਬਾਈ, ਇਹਦੀ ਜਿਹੜੀ ਥਿਕਨੈਸ ਆ ਵੀਹ ਐਮ ਐਮ ਮੋਟੀ ਥਿਕਨੈਸ ਹੈ।
ਜੀ।
ਇਹਦੇ ਉੱਤੇ ਤੁਸੀਂ ਕੁਹਾੜੀ ਕਸੀਆ ਲੈ ਕੇ ਘਸਾ ਲਓ, ਇਹ ਨਾ ਤੇ ਘਸੇ ਨਾ ਇਹਦੀ ਪਾਲਿਸ਼ ਖਰਾਬ ਹੋਵੇ।
ਇਹ ਇਹ ਹੁਣ ਲੋਹਾ ਕਿ ਪੱਥਰ ਆ? ਇਹ
ਇਹ ਬਾਈ ਇਹਨੂੰ ਲੋਹੇ ਕਹਾਂਗੇ, ਪੱਥਰ ਨਹੀਂ ਕਹਿ ਸਕਦੇ ਇਹਨੂੰ, ਇਹ ਲੋਹੇ ਹੀ ਹੈ।
ਇਹ ਹੈ ਪਰ ਪੱਥਰ ਹੀ ਹੈ, ਪੱਥਰ ਹੀ ਕਹਿੰਦੇ।
ਹਾਂਜੀ ਹੈ ਪੱਥਰ ਇਹ, ਪਰ ਕੁਆਲਿਟੀ ਲੋਹੇ ਦੀ ਹੈ ਇਹ।
ਇਹ ਬਹੁਤ ਵਿਕ ਰਿਹਾ ਬਾਈ।
ਹਾਂਜੀ ਹਾਂਜੀ, ਪੂਰਾ ਰੂਟੀਨ ਦੇ ਵਿੱਚ ਬਹੁਤ ਵਧੀਆ ਸੇਲ ਹੈ। ਇਹਦੀ ਥਿਕਨੈਸ ਵੀਹ ਐਮ ਐਮ ਆ ਗਈ, ਥਿਕਨੈਸ ਬਹੁਤ ਜ਼ਿਆਦਾ ਹੀ ਇਹਦੀ।
ਆ ਇਹਦੇ ਵਿੱਚ ਡਿਜ਼ਾਈਨ ਪਏ ਨੇ ਫਿਰ।
ਹਾਂਜੀ, ਆਹ ਸਾਰੀ ਡਿਜ਼ਾਈਨਿੰਗ ਆ ਜੂ ਇਹਦੇ ਵਿੱਚ।
ਇਹਦੇ ਦਾ ਸਾਈਜ਼ ਇਹੀ ਹੁੰਦਾ ਬਾਈ?
ਇਹਦਾ ਸਾਰਾ ਸਾਈਜ਼ ਦੋ ਬਾਈ ਤਿੰਨ ਦਾ ਸਾਈਜ਼ ਹੈ ਸਾਰਾ ਇਹ।
ਜੀ।
ਇਹਦੇ ਵਿੱਚ ਇੱਕ ਫਿਰ ਦੋ ਬਾਈ ਦੋ ਦੇ ਵਿੱਚ ਆ ਜਾਂਦੀ ਹੈ ਫੁੱਲ ਬੋਡੀ ਟਾਇਲ, ਇਹ ਵਿਟਰੀਫਾਈਡ ਬੋਡੀ ਆ ਜਾਂਦੀ ਹੈ ਜਿੰਨੀ ਪਈ ਹੈ ਸਾਰੀ।
ਹੂੰ ਹੂੰ ਤੇ ਨਾਲ ਦੀ ਨਾਲ ਆਹ ਡਿਜ਼ਾਈਨ ਨੇ ਬਾਈ ਦੋ ਬਾਏ ਦੋ ਦੇ, ਹਨਾ?
ਹਾਂਜੀ, ਇਹ ਦੋ ਬਾਈ ਦੋ ਦੇ ਆ ਗਏ
ਜੇ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗ ਗਿਆ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਜਾਣੀ ਹੈ
ਬਾਈ। ਕੋਈ ਲਿਮਟ ਹੀ ਨਹੀਂ, ਲਿਮਟ ਹੀ ਨਹੀਂ ਕੰਪਨੀ ਦੀ ਡਿਜ਼ਾਈਨਿੰਗ ਦੀ ਤਾਂ ਕੋਈ ਲਿਮਟ ਹੀ ਨਹੀਂ ਗੀ।
ਜੀ। ਤੇ ਆਹ ਵੀ ਇੱਧਰ ਬਹੁਤ ਜ਼ਿਆਦਾ ਪਏ ਨੇ।
ਨਹੀਂ ਅਸੀਂ ਪੰਦਿਆਂ ਦੇ।
ਇਹ ਕਿਹੜੇ ਕਿਹੜੇ ਸਾਈਜ਼ 'ਚ ਮਿਲਦੇ ਨੇ ਪੈਂਟੀਆਂ ਬਾਈ?
ਇਹ ਬਾਈ ਚੌਵੀ ਇੰਚ ਤੇ ਬੱਤੀ ਇੰਚ ਦੇ ਵਿੱਚ ਦੋ ਸਾਈਜ਼ ਆਉਂਦੇ ਜੀ ਇਹਦੇ ਉੱਤੇ।
ਦਿਖਾਇਓ ਕੈਮਰਾ ਧੁਰ ਦੀ ਧੁਰ ਬਾਈ।
ਹਾਂਜੀ
ਇਹਨਾਂ 'ਚ ਵੀ ਮੈਂ ਬਹੁਤ ਨਕਲੀ ਚੀਜ਼ਾਂ ਦੇਖੀ ਨਾ, ਉਹੀ ਬੋਰਡ ਜਾਂ ਹੁੰਦਾ, ਗੱਤਾ ਬੋਰਡ ਜਾਂ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਇਹ ਕੀ, ਇਹ ਕਾਹਦਾ ਨਹੀਂ, ਕਿਵੇਂ ਸਿਸਟਮ ਜੀ?
ਇਹ ਬਾਈ ਸਾਰਾ ਹੈਵੀ ਦੇ ਵਿੱਚ ਹੈ, ਇਹ ਸਪੈਸ਼ਲ ਆਪਾਂ ਰੈਡੀ ਕਰਵਾਈਆਂ ਹੋਈਆਂ, ਹੈਵੀ ਦੇ ਵਿੱਚ ਹੈ ਸਾਰੀਆਂ।
ਆ ਆ ਜਮਾ ਅਸਲੀ ਲੱਗੇ ਹੋਣੇ ਰੇਲਿੰਗਾਂ ਜੀ।
ਹਾਂਜੀ ਹਾਂਜੀ, ਸਾਰੀਆਂ ਹੈਵੀ ਦੇ ਵਿੱਚ ਹੈ ਜੀ ਇਹ ਜੀ।
ਠੀਕ ਆ। ਜੇ ਆਪਾਂ ਆਹ ਦਿਖਾ ਦਈਏ ਬਾਹਰੇ ਗ੍ਰੇਨਾਈਟ ਇੱਕ ਵਾਰ।
ਹਾਂਜੀ ਹਾਂਜੀ ਬਿਲਕੁਲ ਜੀ। ਇਹ ਨੈਨੋ ਵਾਈਟ ਆ ਜਾਂਦਾ ਜੀ, ਜੀ ਸੈਵਨ ਦੀ ਕੁਆਲਿਟੀ।
ਹਾਂ
ਇਹ ਵੀ ਕਿਚਨ ਕਾਊਂਟਰ ਲੱਗਦੇ ਜੀ ਇਹਦੇ, ਜਿਹੜੀ ਕਿਚਨ ਦੀ ਆਪਾਂ ਸਲੈਬ ਪਾਉਣੀ ਹੈ ਉੱਥੇ ਯੂਜ਼ ਹੁੰਦਾ।
ਹਾਂ
ਜਿਹਨੇ ਕੋਈ ਵਾਈਟ ਦੇ ਕਨਸੈਪਟ ਕਰਨਾ ਉਹ ਵਾਈਟ ਦੇ ਵਿੱਚ ਇਹ ਕਨਸੈਪਟ ਆ ਜਾਂਦਾ ਜੀ ਇਹ ਸਾਰਾ।
ਹੂੰ ਚਿੱਟਾ, ਇਹ ਚਿੱਟਾ ਲਾਹੇਵੰਦ ਆ।
ਹਾਂਜੀ, ਚਿੱਟਾ ਵਾਈਟ, ਇਹ ਇਹਨੂੰ ਦੁੱਧ ਹੀ ਕਹਾਂਗੇ, ਦੁੱਧ ਵਰਗਾ ਹੀ ਇਹ ਬਿਲਕੁਲ।
ਚਿੱਟਾ ਨਸ਼ਾ, ਚਿੱਟਾ ਨੂਣ, ਚਿੱਟੀ ਖੰਡ ਮਾੜਾ, ਪਰ ਮੈਂ ਕਹਣਾ ਚਿੱਟਾ ਬਹੁਤ ਚੰਗਾ ਜੇ ਆਹ ਤੁਸੀਂ ਪੱਥਰ ਲਾਓਗੇ।
<laughs>
ਪਹਿਲੀ ਵਾਰੀ ਚਿੱਟੇ ਦੇ ਗੁਣ ਦਿਖਾਏ ਨੇ ਬਾਈ ਨੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਬਈ ਗ੍ਰੇਨਾਈਟ ਆ ਜਾਂਦੀ ਹੈ।
ਤੇ ਬਾਈ ਹੋਰ ਦੱਸ ਦੋ, ਨਾਲ ਹੁੰਦਾ ਗ੍ਰੇਨਾਈਟ ਪੱਥਰ ਪਿਆ ਜੀ।
ਇਹ ਗ੍ਰੇਨਾਈਟ ਦੀਆਂ ਦੋ ਕੁਆਲਿਟੀਆਂ ਹੁੰਦੀਆਂ ਬਈ, ਇਹਦੇ ਵਿੱਚ ਇੱਕ ਰਾਜਸਥਾਨ ਹੁੰਦਾ, ਇੱਕ ਸਾਊਥ ਹੁੰਦਾ ਹੈ। ਆਹ ਸਾਊਥ ਦੀ ਕੁਆਲਿਟੀ ਪਈ ਹੈ ਬਈ, ਠੀਕ ਹੈ, ਉਹ ਰਾਜਸਥਾਨ ਪਿਆ ਮੂਹਰੇ।
ਹਾਂ ਠੀਕ ਹੈ, ਠੀਕ ਹੈ
ਹੁਣ ਇਹਨਾਂ ਦੇ ਵਿੱਚ ਤੁਸੀਂ ਫਰਕ ਦੇਖੋ ਦੋਨਾਂ ਦੇ, ਚਮਕ ਦਾ, ਉਹਦੀ ਮੋਟਾਈ ਦਾ। ਇਹ ਥੋੜਾ ਹਾਰਡ ਹੋਊਗਾ, ਉਹ ਥੋੜਾ ਕੱਚਾ ਹੋਊਗਾ।
ਬਾਈ। ਆਪਾਂ ਕੁਆਲਿਟੀ ਤਾਂ ਦਿੰਨੇ ਆ, ਜੇ ਕਿਸੇ ਨੇ ਪੰਜ ਦਸ ਰੁਪਏ ਹੋਰ ਘੱਟ ਕਰ ਲਿਆ, ਐਦੂ ਵੀ ਮਾੜਾ ਮਾਲ ਆਉਂਦਾ ਕੋਈ ਇਹੋ ਜਿਹਾ, ਉਹ
ਹਾਂਜੀ ਬਾਈ, ਇਦੋਂ ਵੀ ਹਲਕਾ ਮਾਲ, ਇਦੋਂ ਵੀ ਹਲਕਾ ਕਲਰ ਕਨਵਰਟਡ ਹੁੰਦੇ ਆ, ਉਹ ਕਲਰ ਚੇਂਜ ਕਰਿਆ ਵਾ ਹੁੰਦਾ ਉਹਨਾਂ ਦਾ।
ਉਹਨੂੰ ਉਹਨੂੰ ਅਗਲਾ ਕਹਿ ਉਹੀ ਦਿੰਦਾ ਵੀ ਉਹ ਆ।
ਹਾਂਜੀ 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 ਬਿਲਕੁਲ।
ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਇਹਨਾਂ ਕੋਲ ਵੀ ਬਹੁਤ ਡਿਜ਼ਾਈਨ ਪਏ ਨੇ, ਮੰਨ ਲਓ ਕਲਰ ਤੇ ਜੀ।
ਹਾਂਜੀ ਹਾਂਜੀ, ਆ ਇਹ ਜੈਡ ਬਲੈਕ ਆ ਜਾਂਦਾ ਜੀ, ਇਹਨੂੰ ਜੈਡ ਬਲੈਕ ਕਹਿ ਦਿੰਦੇ ਆ, ਜਿਹੜੀ ਆਹ ਕੁਆਲਿਟੀ ਆ ਜਾਂਦੀ ਹੈ ਸਾਰੀ।
ਜੀ।
ਹਾਂਜੀ,
ਇਹ ਤੁਸੀਂ ਲੁਧਿਆਣੇ 'ਚ ਵੀ ਸ਼ੋਰੂਮ ਆ, ਹੋਰ ਬਾਈ ਜੀ ਕਿੱਥੇ ਕਿੱਥੇ ਨੇ?
ਆਪਣਾ ਬਾਈ ਜੀ ਲੁਧਿਆਣੇ ਆ ਜਾਂਦਾ, ਚੰਡੀਗੜ੍ਹ ਦੇ ਵਿੱਚ ਆ ਜਾਂਦਾ, ਮੋਹਾਲੀ ਬਿਆਸੀ ਦੇ ਵਿੱਚ ਆ ਜਾਂਦਾ ਜੀ, ਆਪਣਾ ਲਾਂਡਰਾਂ ਸ਼ੋਰੂਮ ਆ ਗਿਆ, ਮੋਗੇ ਆ ਗਿਆ, ਬਰਨਾਲੇ ਆ ਗਿਆ, ਬਠਿੰਡਾ ਆ ਗਿਆ, ਭੁੱਚੋ ਮੰਡੀ ਆਪਾਂ ਖੜੇ ਹੀ ਹੈਗੇ, ਜਗਰਾਉਂ ਆ ਗਿਆ, ਜਲੰਧਰ ਆ ਗਿਆ ਜੀ।
ਜਾਂ ਧਨੌਲਾ ਸੰਗਰੂਰ ਵਾਲੇ ਨੇ
ਕਹਿ ਦਿੰਦਾ ਯਾਰ ਸਾਡੇ ਤਾਂ ਆਹ ਚੀਜ਼ ਬਈ ਆਹ ਰੇਟ, ਮੈਂ ਕਹਿੰਦਾ ਵੀਰੇ ਉਹਦੇ ਨਾਲੋਂ ਮੈਂ ਤੁਹਾਨੂੰ ਦੋ ਰੁਪਏ ਸਸਤੀ ਦੇ ਕੇ ਤੇਰੇ ਘਰੇ ਮਾਲ ਭੇਜ ਦਿੰਦਾ, ਵੀ ਕੱਲ ਨੂੰ ਲਾਂਭਾ ਨਾ ਦਈ ਉਹ ਚੀਜ਼ ਦਾ।
ਜੀ। ਜੀ।
ਹਾਂਜੀ ਵੀਰੇ,
ਲੈ ਵੀ ਸੱਜਣੋ, ਤੁਹਾਡੀ ਜੇਬ ਚੋਂ ਦੋ ਕੁ ਰੁਪਏ ਵੱਧ ਕਢਾਊਂ ਮੈਂ ਤੇ ਦੋ ਰੁਪਈਏ ਦਾ ਮੁੱਲ ਤੁਹਾਡਾ ਦੋ ਲੱਖ ਚ ਪਾ ਦੂੰ।
ਬਿਲਕੁਲ ਜੀ ਬਿਲਕੁਲ।
ਤੁਹਾਨੂੰ ਦੁਬਾਰੇ ਨਹੀਂ ਪੱਥਰ ਲੈਣ ਦੀ ਲੋੜ ਪੈਣੀ। ਜੇ ਦੋ ਰੁਪਏ ਵੱਧ ਮੇਰੇ ਕਹਿਣ ਤੋਂ ਉਰੇ ਲਾ ਦੋਗੇ, ਪਰ ਵੱਧ ਨਹੀਂ ਹੈਗੇ। ਉਹ ਹਿਸਾਬ ਦੀ ਕੁਆਲਿਟੀ ਲੋਕ ਜਿਹੜੀ ਇਹ ਪੈਂਤੀ ਚ ਦਿੰਦੇ ਨੇ, ਪੰਜਾਹ ਚ ਵੀ ਨਹੀਂ ਲਿਆ ਸਕਦੇ। ਸੈਰਾ ਜੋਤ ਸੈਰਾਮਿਕ ਟਾਈਲਾਂ ਦਾ ਸ਼ੋਰੂਮ, ਭੁੱਚੋ ਮੰਡੀ।
ਹਾਂਜੀ, ਐਨ ਐਚ ਸੱਤ ਦੇ ਕੋਲ ਆ ਜਾਂਦੇ ਜੀ ਆਪਾਂ, ਮਾਰਬਲ ਮਾਰਕੀਟ ਬਾਦੀ ਆਪਣੀ ਇਹ ਨੇੜੇ ਆਪਣੇ ਭੁੱਚੋ ਕੈਂਚੀਆਂ ਆ ਜਾਂਦੀਆਂ।
ਕਿੱਥੇ ਲੋਕੇਸ਼ਨ ਆ? ਭੁੱਚੋ ਆਉਣ ਜਿਹੜੇ ਲੋਕ ਜੀ। ਜੀ ਜੀ। ਲੈ ਵੀ ਬਾਕੀ ਗੱਲਾਂ ਉਰੇ ਆ ਕੇ ਕਰਿਓ।
ਹਾਂਜੀ,
ਸ਼ੁਕਰੀਆ, ਮਿਹਰਬਾਨੀ, ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।